ਪੰਜਾਬ ਦਾ ਇੱਕ ਹੋਰ ਜਵਾਨ ਪੁੱਤ ਸ਼ਹੀਦ ਹੋ ਗਿਆ। ਤਸਵੀਰਾਂ ਬਾਬਾ ਬਕਾਲਾ ਸਾਹਿਬ ਦੇ ਪਿੰਡ ਚੱਲੂਪੁਰ ਖੈੜਾ ਦੀਆਂ ਨੇ, ਜਿੱਥੇ ਸ਼ਹੀਦ ਹੋਏ ਸੂਬੇਦਾਰ ਸੁਖਦੇਵ ਸਿੰਘ ਦੀ ਡੈੱਡ ਬਾਡੀ ਉਸ ਦੇ ਪਿੰਡ ਪਹੁੰਚੀ। ਜਿਵੇਂ ਹੀ ਮ੍ਰਿਤਕ ਦੇਹ ਪਿੰਡ ਪਹੁੰਚੀ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਹੈ, ਹਰ ਇੱਕ ਦੀ ਅੱਖਾਂ 'ਚ ਹੰਝੂ ਨੇ। ਇਸ ਦੌਰਾਨ ਸ਼ਹੀਦ ਹੋਏ ਸੂਬੇਦਾਰ ਸੁਖਦੇਵ ਸਿੰਘ ਨੂੰ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਫੌਜ ਦੀ ਟੁਕੜੀ ਵੱਲੋਂ ਗਾਰਡ ਆਫ ਆਨਰ ਵੀ ਦਿੱਤਾ ਗਿਆ। ਦੱਸਣਯੋਗ ਹੈ ਕਿ ਨਾਰਥ ਸਿੱਕਮ ਚਾਈਨਾ ਬਾਰਡਰ ਉੱਤੇ ਸੂਬੇਦਾਰ ਸੁਖਦੇਵ ਸਿੰਘ ਤੈਨਾਤ ਸੀ। ਦੱਸਿਆ ਹੀ ਜਾ ਰਿਹਾ ਹੈ ਕਿ ਸਤਾਰਾਂ ਹਜ਼ਾਰ ਫੁੱਟ ਦੀ ਉਚਾਈ ਉੱਤੇ ਡਿਊਟੀ ਦੇ ਰਿਹਾ ਸੀ ਸੂਬੇਦਾਰ ਸੁਖਦੇਵ ਸਿੰਘ, ਜਿਸ ਦੌਰਾਨ ਆਕਸੀਜਨ ਦੀ ਕਮੀ ਕਰਕੇ ਸੁਖਦੇਵ ਸਿੰਘ ਸ਼ਹੀਦ ਹੋ ਗਿਆ। ਸੋ ਸ਼ਹੀਦ ਸੂਬੇਦਾਰ ਸੁਖਦੇਵ ਸਿੰਘ ਆਪਣੇ ਪਿੱਛੇ ਆਪਣੀ ਬੇਟੀ, ਬੇਟਾ, ਧਰਮ ਪਤਨੀ, ਮਾਤਾ, ਦੋ ਭੈਣਾਂ ਤੇ ਇੱਕ ਭਰਾ ਨੂੰ ਛੱਡ ਗਿਆ।
ਮੇਰਾ ਨਾਮ ਮਨਿੰਦਰ ਸਿੰਘ।
ਜਿਹੜੇ ਸ਼ਹੀਦ ਹੋਏ, ਕੀ ਲੱਗਦੇ ਸੀ ਤੁਹਾਡੇ?
ਉਹ ਮੇਰੇ ਭਰਾ ਹੀ ਆ, ਭਰਾ ਜੀ ਦੇ ਪੁੱਤਰ।
ਅੱਜ ਸ਼ਹੀਦੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਹਨਾਂ ਨੇ ਦੇਸ਼ ਵਾਸਤੇ ਜਾਨ ਵਾਰਤੀ ਆ।
ਕੀ ਆ?
ਬਾਰਡਰ ਤੇ ਸ਼ਹੀਦ ਹੋਇਆ, ਸਾਡੇ ਨਗਰ ਵਾਸਤੇ ਵੀ, ਪਿੰਡ ਵਾਸਤੇ ਪਹਿਲਾ ਸ਼ਹੀਦ ਆ ਉਹ। ਚਲੋ ਜਾਣਾ ਤੇ ਸਭਨਾਂ ਨੇ ਹੀ ਆ, ਪਰ ਉਹਨਾਂ ਨੇ ਦੇਸ਼ ਕੌਮ ਵਾਸਤੇ ਕੁਛ ਕਰਕੇ ਗਏ ਆ ਤੇ ਮਾਣ ਵੀ ਹੁੰਦਾ ਸਾਨੂੰ। ਤੇ ਬੰਦੇ ਦਾ ਘਾਟਾ ਤਾਂ ਨਹੀਂ ਪੂਰਾ ਹੋਣਾ, ਉਹ ਭਰਾ ਸਾਡੇ ਨੇ ਤੇ ਵਾਪਸ ਨਹੀਂ ਆਉਣਾ, ਪਰ ਉਹਨਾਂ ਨੂੰ ਸਾਨੂੰ ਇਹ ਵੀ ਚੰਗਾ ਲੱਗਾ ਵੀ ਸ਼ਹੀਦੀ ਸਨਮਾਨ ਦਿੱਤਾ ਗਿਆ। ਐਮ ਐਲ ਏ ਸਾਹਿਬ ਵੀ ਆਏ ਆ, ਉਹ ਵੀ ਆਏ ਆ, ਬੜਾ ਵਧੀਆ ਲੱਗਾ ਸਾਨੂੰ, ਸਾਰੇ ਆਏ। ਸਾਡੀਆਂ ਜਿਹੜੀਆਂ ਇਹ ਮੰਗਾਂ, ਤਿੰਨ ਪ੍ਰਮੁੱਖ ਮੰਗਾਂ ਸਾਡੀਆਂ, ਇਹਨਾਂ ਨੂੰ ਬੇਨਤੀਆਂ ਸਮਝ ਲਓ।
ਕੀ ਕੀ ਮੰਗਿਆ?
ਇੱਕ ਤੇ ਜੀ ਇਹਨਾਂ ਦੇ ਬੇਟੇ ਨੂੰ, ਸਾਡੇ ਸ਼ਹੀਦ ਸੂਬੇਦਾਰ ਸੁਖਦੇਵ ਸਿੰਘ ਦੇ ਬੇਟੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਹਾਂਜੀ। ਤੇ ਦੂਜੀ ਯਾਦਗਾਰੀ ਗੇਟ ਬਣਨਾ ਵਾ ਸਾਡੇ ਨਗਰ ਦੇ, ਉਹ ਬਣਨਾ ਚਾਹੀਦਾ। ਤੇ ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜੀ ਸ਼ਹੀਦ ਸਹਾਇਤਾ ਰਾਸ਼ੀ ਜੋ ਵੀ ਆ, ਉਹ ਬਣਦੀ ਦਿੱਤੀ ਜਾਵੇ, ਮਾਨ ਸਨਮਾਨ ਦਿੱਤਾ ਜਾਵੇ ਸਰਕਾਰੀ। ਮੁੱਖ ਮੰਤਰੀ ਸਾਹਿਬ ਨੂੰ ਅਪੀਲ ਆ ਕਿ ਉਹ ਵੀ ਆਉਣ ਭੋਗ ਤੇ ਨਗਰ ਤੇ।
ਤੇ ਬਣਦਾ ਸਤਿਕਾਰ ਦੇਣ ਸਾਡੇ ਸ਼ਹੀਦ ਨੂੰ, ਕਿਉਂਕਿ ਉਹਨਾਂ ਦੇਸ਼ ਵਾਸਤੇ ਸ਼ਹੀਦ ਹੋਏ ਆ, ਸਾਰੇ ਨਗਰ ਵਾਸਤੇ, ਇਲਾਕੇ ਵਾਸਤੇ ਮਾਣ ਦੀ ਗੱਲ ਆ। ਤੇ ਉਹਨਾਂ ਨੂੰ ਜੋ ਵੀ ਸਾਡੇ ਤਿੰਨੋਂ ਮੰਗਾਂ ਵਾ, ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਆ ਤੇ ਇਹ ਮੁੱਖ ਮੰਤਰੀ ਸਾਹਿਬ ਵੀ ਇਹ ਸਾਡੀਆਂ ਮੰਗਾਂ ਤਿੰਨੇ ਪ੍ਰਵਾਨ ਕੀਤੀਆਂ ਜਾਣ, ਤਾਂ ਕਿ ਪਰਿਵਾਰ ਨੂੰ ਪਿੱਛੇ ਸੁਖੀ ਜੀਵਨ ਉਹ ਬਤੀਤ ਕਰ ਸਕਣ, ਕਿਉਂਕਿ ਦੇਸ਼ ਦੀ ਸੇਵਾ ਕਰਦੇ ਉਹ ਸ਼ਹੀਦ ਹੋਏ ਆ ਬਾਰਡਰ ਤੇ ਸਿੱਕਮ ਦੇ ਵਿੱਚ। ਇਹ ਸਾਡੀਆਂ ਤਿੰਨ ਪ੍ਰਮੁੱਖ ਮੰਗਾਂ ਵਾ।
ਪਹਿਲਾਂ ਚੀਮੇ ਬਾਠ ਵੀ ਇੱਕ ਸਾਡੇ ਦੇਸ਼ ਦੀ ਰਾਖੀ ਕਰਦੇ ਨੌਜਵਾਨ, ਜਿਨ੍ਹਾਂ ਦੀ ਬਦੌਲਤ ਅਸੀਂ ਰਾਤ ਨੂੰ ਸੁੱਖ ਦੀ ਨੀਂਦ ਸੌਂਦੇ। ਸਾਡੇ ਪਿੰਡ ਜੱਲੂਪੁਰ ਦਾ ਸਰਦਾਰ ਸੁਖਦੇਵ ਸਿੰਘ ਜੀ ਸ਼ਹੀਦ, ਜਿਹੜੇ ਕੁਝ ਦਿਨ ਪਹਿਲਾਂ ਸ਼ਹੀਦ ਹੋ ਗਏ, ਅੱਜ ਉਹਨਾਂ ਦੀ ਅੰਤਿਮ ਸੰਸਕਾਰ ਤੇ ਉਹਨਾਂ ਦੀ ਪਲਟਨ ਦੀ ਪੂਰੀ ਟੁਕੜੀ ਸਰਕਾਰੀ ਸਨਮਾਨਾਂ ਸਹਿਤ ਅੱਜ ਉਹਨਾਂ ਦਾ ਸੰਸਕਾਰ ਤੇ ਪਹੁੰਚਿਆ। ਮੈਂ ਆਪਣੇ ਵੱਲੋਂ, ਪਰਿਵਾਰ ਵੱਲੋਂ ਇੱਕ ਦੁੱਖ ਦੁੱਖ ਪ੍ਰਗਟ ਕਰਦਾ ਹੋਇਆ ਆਮ ਆਦਮੀ ਪਾਰਟੀ ਵੱਲੋਂ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬੜਾ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਹੁੰਦਾ ਹੋਇਆ ਅੱਜ ਇਸ ਕੜੀ ਦੇ ਵਿੱਚ ਪਹੁੰਚਿਆ ਤੇ ਨਾਲ ਮੈਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਵੀ ਸ਼ਹੀਦ ਦੇ ਸਨਮਾਨ ਦੀਆਂ ਬਣਦੀਆਂ ਉਹਦਾ ਮਾਣ ਸਨਮਾਨ ਹੈ, ਉਹਨੂੰ ਦਿਵਾਉਣ ਦੇ ਲਈ ਮੈਂ ਆਪਣੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੱਕ ਜਿਹੜਾ ਇਹਨਾਂ ਦਾ ਪੂਰਾ ਸਾਥ।
ਬੜੀ ਦੁਖਦਾਇਕ ਘਟਨਾ ਕਿ ਇੱਕ ਸੇਵਾ ਕਰਦਿਆਂ ਦੇਸ਼ ਦੇ ਨਾਮ ਤੇ ਆਪਣੀ ਜ਼ਿੰਦਗਾਨੀ ਜਿਹੜੀ ਲਗਾ ਗਏ ਨੇ। ਅੱਜ ਸਨਸਨੀ ਦਾ ਜਿਹੜਾ ਮਾਹੌਲ ਬਣਿਆ ਹੈ, ਕੀ ਕਹਿਣਾ?
ਦੇਸ਼ ਦੀ ਖਾਤਰ ਉਹਨਾਂ ਨੇ ਬਹੁਤ ਲੰਮਾ ਸਮਾਂ ਮਿਹਨਤ ਕੀਤੀ ਆ, ਦੇਸ਼ ਦੀ ਖਾਤਰ ਹੀ ਸਾਰੇ ਕੰਮ ਕੀਤੇ ਆ, ਕੁਰਬਾਨੀ ਦੇ ਗਏ, ਬਹੁਤ ਮਾਣ ਦੇਸ਼ ਦੀ ਖਾਤਰ ਉਹਨਾਂ ਨੇ ਬਹੁਤ ਕੁਛ।
ਉਹਨਾਂ ਦੇ।